ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਵੱਛੀਆਂ ਸੇਲ ਲਈ ਲੈ ਕੇ ਆਏ ਜੀ। ਇੱਕ ਦੋ ਜਰਸੀ ਆ ਬਾਈ, ਇੱਕ ਐਚ ਐਫ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ।
ਠੀਕ ਠਾਕ, ਚੜ੍ਹਦੀ ਕਲਾ, ਕਿਰਪਾ ਗੁਰੂ ਰਾਮਦਾਸ ਮਹਾਰਾਜ ਦੀ।
ਬਾਈ ਨਾਮ ਤੇ ਐਡਰੈਸ ਬੋਲ।
ਨਾਮ ਹੈਗਾ ਜੀ ਭਰਪੂਰ ਸਿੰਘ, ਪਿੰਡ ਸੰਧੂ ਕਲਾਂ, ਜ਼ਿਲ੍ਹਾ ਆਪਾਂ ਨੂੰ ਬਰਨਾਲਾ ਪੈ ਜਾਂਦਾ, ਤਹਿਸੀਲ ਤਪਾ ਪੈ ਜਾਂਦੀ ਹੈ।
ਨੇੜੇ ਪਿੰਡ ਆਪਾਂ ਨੂੰ
ਨੇੜੇ ਪਿੰਡ ਆਪਾਂ ਨੂੰ ਮੰਨ ਲਓ ਵੀ ਬਰਨਾਲੇ ਵਾਲੇ ਪਾਸੋਂ ਸਹਿਣਾ, ਭਗਤੇ ਭਾਈ ਵਾਲੇ ਪਾਸੋਂ ਭਦੌੜ ਤੇ ਮਾਨਸਾ ਵਾਲੇ ਪਾਸੋਂ ਤਪਾ ਨੇੜੇ ਪੈ ਜਾਂਦਾ।
ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ ਹੈਗਾ ਨੜਿਨਵੇਂ ਇੱਕ ਸੌ ਚੁਰੰਜਾ ਛਿਆਹਠ ਸੱਤ ਸੌ ਚੌਂਤੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜਾ ਪਹਿਲੇ ਨੰਬਰ ਤੇ ਬੱਚਾ ਦੇ ਨੇ, ਜਰਸੀ ਬਰੀਡ ਆ, ਕਿੰਨੀ ਕੁ ਉਮਰ ਹੈ ਜੀ?
ਜਰਸੀ ਹੈ ਜੀ। ਇਹ ਮੰਨ ਲਓ ਵੀ ਸੱਤ ਕੁ ਮਹੀਨਿਆਂ ਦਾ ਬੱਚਾ ਆ।
ਸੱਤਾਂ ਮਹੀਨਿਆਂ ਦੀ ਉਮਰ।
ਪੁੱਤ ਇੱਧਰ, ਝੋਲੀ ਇੱਕ ਨੰਬਰ ਹੈ,
ਝੋਲੀ ਕਿਵੇਂ ਆ? ਚਾਰ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ ਬਾਈ। ਪੁੜਾ ਪੜਾ ਦੇਖ ਲੈ, ਕਿਆ ਬਾਤ ਆ। ਸੀਲ ਵੀ ਬਹੁਤ ਆ ਹਨਾ।
ਸੀਲ ਤਾਂ ਅੰਤ ਕੋਈ ਨਹੀਂ ਬੱਚੇ ਦਾ, ਗੁਲਾਬੀ ਦੰਦ।
ਹੂੰ, ਕਿਆ ਬਾਤ। ਹਾਂ, ਇੱਕ ਨੰਬਰ ਥਣ।
ਹਾਂ,
ਖੋਲੀ ਬਾਈ, ਤੋਰੀ ਮਾੜਾ ਜਿਹਾ। ਕਿੰਨਾ ਕੁ ਰਿਕਾਰਡ ਦੀ ਮਾਂ ਦਾ ਬਾਈ?
ਰਿਕਾਰਡ ਪੂਰਾ ਵਧੀਆ ਜੀ।
ਠੀਕ ਆ। ਹੂੰ, ਬਿਊਟੀ ਇੱਕ ਨੰਬਰ, ਪ੍ਰਿੰਟ ਇੱਕ ਨੰਬਰ, ਝੋਲੀ ਇੱਕ ਨੰਬਰ ਬਾਈ। ਤੇ ਕਿਹੜੇ ਸੀਮਨ ਦੀ ਆ ਪਤਾ ਕੁਛ ਬਾਈ?
ਸੀਮਨ ਦੀ ਇਹਦੀ ਡਿਟੇਲ ਆਪਾਂ ਲਈ ਨਹੀਂ ਯਾਰ।
ਓਕੇ,
ਹੂੰ ਸੀਮਨ ਚੰਗੇ ਦੀ ਕੋਈ ਆਪਾਂ ਨੂੰ ਦੱਸਦਾ ਬੱਚਾ।
ਠੀਕ ਆ।
ਹਾਂ, ਥੋੜਾ ਜਿਹਾ ਬਸ ਜਰਸੀ ਬਲੈਕ ਦੇ ਵਿੱਚ ਆ ਗਿਆ।
ਹੂੰ, ਸਹੀ ਗੱਲ ਆ।
ਇਹ ਖਰੀਆਂ ਬਹੁਤ ਨਿਕਲਦੀਆਂ, ਦੇਖੋ ਬਿਨਾਂ ਸੀਮਨ ਤੋਂ ਹੀ ਬੱਚਾ ਦੱਸ ਦੂਗਾ ਵੀ ਖਰੇ ਬੱਚੇ ਦੀ ਪਰਖ ਆ ਜਾਂਦੀ ਆ, ਬਰੀਕ ਹੁੰਦਾ, ਥੋੜੀ ਸਮਾਈ ਭਾਲਦੀ ਆ।
ਹੂੰ, ਸਹੀ ਗੱਲ ਆ ਬਾਈ। ਹੂੰ,
ਆ ਜਾ ਪੁੱਤ ਆ ਜਾ ਜਾ।
ਸਹੀ ਗੱਲ ਆ ਬਾਈ। ਹੂੰ ਹੂੰ ਬਾਕੀ ਇਹਨਾਂ ਦੀ ਫੈਂਡ ਫੁੱਲ ਆਉਂਦੀ ਆ, ਗਰਮੀ ਨਹੀਂ ਮੰਨਦੀ ਕਹਿੰਦੇ ਬਾਈ।
ਹਾਂ, ਬਾਕੀ ਬਾਕੀ ਐ ਤੂੰ ਦੇਖ ਲੈ ਵੀ ਬੱਚੀ ਦੀ ਰੰਗ ਰੁੰਗ ਬਹੁਤ ਸਾਫ ਆ, ਖੜਨੀ ਖੁੜਨੀ ਚੰਗੀ ਆ। ਤੂੰ ਅਗਲਾ ਕਹਿ ਦਿੰਦਾ ਵੀ ਜ਼ਿਆਦੇ ਚੀਜ਼ਾਂ ਇਹ ਕਾਮਯਾਬ ਨੇ ਤੇ ਦੋ ਸਿਰ ਦੁੱਧ ਘੱਟ ਦੇ ਦੇਣ, ਇੱਕ ਤਾਂ ਮੰਗਾਂ ਦੇ ਤਰ੍ਹਾਂ ਹੁੰਦੀਆਂ ਇਹ।
ਸਹੀ ਗੱਲ ਆ। ਹੂੰ ਹੂੰ ਸਹੀ ਗੱਲ ਆ, ਸਹੀ ਗੱਲ ਆ ਬਾਈ।
ਲੈ ਰਗੋ ਸਰ ਗਈ ਆ ਤੋਤਾ।
ਹੂੰ, ਬਹੁਤ ਚੰਗਾ ਬਾਈ, ਸਹੀ ਗੱਲ ਆ। ਲੈ ਕੁਆਲਿਟੀ ਚੈੱਕ ਕਰਕੇ ਨਹੀਂ ਬਾਈ।
ਹਾਂ ਹਾਂ, ਇਹਦਾ ਮੁੱਲ ਮੰਨ ਲਓ ਵੀ ਆਪਾਂ ਸਾਢੇ ਬਾਰਾਂ ਹਜ਼ਾਰ ਦੀ ਦੇ ਦਾਂਗੇ ਬੱਚੀ।
ਕੀ ਮੁੱਲ ਇਹਦਾ ਜਾਇਜ਼ ਆ? ਸਾਢੇ ਬਾਰਾਂ ਹਜ਼ਾਰ ਦਾ ਬੱਚਾ ਬਾਈ ਕਹਿੰਦਾ ਦੇ ਦਿਆਂਗੇ, ਫੇਰ ਵੀ ਚਲੋ ਕੋਈ ਚੱਕਰ ਨਹੀਂ, ਮੌਕੇ ਤੇ ਮਾਨ ਤਾਨ ਜ਼ਰੂਰ ਹੋ ਜਾਊਗਾ।
ਨਾ ਪੁੱਤ, ਹਾਂ ਮਾਨਤਾਨ ਹੋ ਜਾਊਗਾ। ਨਾ ਪੁੱਤ ਓਏ, ਮਾਰਨਾ ਨਹੀਂ,
ਮੁੱਲ ਬਾਈ ਨੇ ਜਮਾ ਜਾਇਜ਼ ਰੱਖਿਆ, ਖਿੱਚ ਕੇ ਮੁੱਲ ਰੱਖਿਆ ਬਾਈ।
ਹਲ ਜਾ। ਬਸ ਐ ਹੁੰਦਾ, ਤੂੰ ਐ ਮੰਨ ਲੈ ਵੀ ਅਗਲਾ ਇੰਨੇ ਰੁਪਈਆਂ ਦਾ ਤਾਂ ਦੁੱਧ ਪਿਆਈ ਬੈਠਾ।
ਕੁਆਲਿਟੀ ਕਰਨੀ ਕੋਈ ਘਾਟ ਨਹੀਂ। ਹੂੰ, ਸਹੀ ਆ ਬਾਈ, ਸਹੀ ਆ। ਹੂੰ, ਇੰਨਾ ਕੁ ਤਾਂ ਖਰਚਾ ਹੀ ਆ ਜਾਂਦਾ ਕਿ ਨਹੀਂ?
ਹਾਂਜੀ ਹਾਂ,
ਹੂੰ, ਅੱਗੇ ਆ ਗਿਆ ਦੋ ਨੰਬਰ ਤੇ ਬੱਚਾ। ਝੋਲੀ ਦਿਖਾ ਦੇ ਪਹਿਲਾਂ, ਝੋਲੀ ਕਿਵੇਂ ਆ?
ਝੋਲੀ ਤਾਂ ਦੇਖ, ਆਏ ਜੇ ਬੱਚਿਆਂ ਦੀ ਝੋਲੀ ਨਹੀਂ ਹੋਊ ਤਾਂ ਹੋਰ ਕਿਹਦੀ ਹੋਊ?
ਕਿਆ ਬਾਤ, ਬੜੀ ਚੰਗੀ ਝੋਲੀ ਆ ਨਾ। ਚਾਰ ਥਣ, ਬਲ ਬੁਲ ਪੂਰੇ, ਪੁੜਾ ਪੜਾ ਬਹੁਤ ਚੰਗਾ, ਪ੍ਰਿੰਟ ਦੇ ਕਰਮ ਵਾਲੀ ਦਾ।
ਹਾਂ, ਬਾਕੀ ਐ ਹੋਊ ਜਿਹੜਾ ਆਪਣਾ ਬੱਚਾ ਹੋਊਗਾ ਫੋਰ ਸਾਂਗ ਭੋਰਾ ਨਿਸ਼ਾਨ ਵੀ ਨਾ ਹੋਊਗਾ।
ਠੀਕ ਆ।
ਹਾਂ,
ਹੂੰ, ਬਹੁਤ ਚੰਗਾ ਬੱਚਾ ਬਾਈ, ਪੁੜਾ ਦੇਖ।
ਟੈਨ ਮਾਰਕਾ ਚਾਲੀ ਇੱਕ ਸੌ ਸੋਲਾਂ ਦੀ ਹੈ ਇਹ।
ਓਕੇ, ਲੈ ਪੁੜਾ ਦੇਖ ਬਾਈ ਕਿੰਨਾ ਚੌੜਾ ਹੁਣੇ ਤੋਂ ਹੀ ਹਨਾ ਬਾਈ।
ਹਾਂ
ਬਹੁਤ ਚੰਗਾ ਬੱਚਾ, ਪੂਰੀ ਸਮੀ ਵੀ ਬੱਚੀ ਆ।
ਹਾਂਜੀ ਹਾਂ, ਚੜਾਈ ਚੜਾਈ ਕਰਕੇ ਬੱਚਾ ਆ ਜਾ ਪੁੱਤਰੇ।
ਹੂੰ,
ਤਾਂ ਖੁੱਲੇ ਖੱਲੇ ਰਹਿੰਦੇ ਕਰਕੇ ਥੋੜਾ ਜਿਹਾ ਮੰਨਦੇ ਆ।
ਸਹੀ ਗੱਲ ਆ ਬਾਈ। ਕੁਆਲਿਟੀ ਤਾਂ ਇੱਕ ਨੰਬਰ, ਇੱਕ ਨੰਬਰ ਝੋਲੀ ਆ, ਚਾਰ ਥਣ, ਕੋਈ ਫੋਟ ਨਹੀਂ, ਸਾਂਗ ਨਹੀਂ। ਬੱਚੇ ਆ ਦੰਦੋਂ ਦਾ ਖੀਰੀ ਆ, ਦੁੱਧ ਦੰਦੀ ਆ ਹਜੇ ਕਹਿੰਦੇ ਬਾਈ।
ਦੁੱਧ ਦਾ ਹਲੇ ਤਾਂ ਸੱਤ ਮਹੀਨੇ ਦਾ ਬੱਚਾ, ਤੂੰ ਐ ਮੰਨ ਲਾ ਵੀ ਦੋ ਤਿੰਨ ਮਹੀਨੇ ਸਾਂਭ ਕੇ ਟੀਕਾ ਲੈ ਲੈਣਾ ਇਹਨੇ, ਬਹੁਤ ਸੋਹਣੀ ਰੁੱਤ ਤੇ।
ਹੂੰ, ਸੱਤਾਂ ਮਹੀਨੇ ਦਾ ਬੱਚਾ ਹਜੇ। ਸਹੀ ਗੱਲ ਆ ਬਾਈ। ਇਹਦਾ ਮੁੱਲ ਜਾਇਜ਼
ਰੰਗ ਰੁੰਗ ਤੇ ਸਾਫ ਸੁਥਰੀ ਕਿੰਨੀ ਹੈਗੀ।
ਜਾਇਜ਼ ਆ ਮੁੱਲ ਇਹਦਾ?
ਇਹਦਾ ਇਹਦਾ ਆਪਾਂ ਸਾਢੇ ਤੇਈ ਹਜ਼ਾਰ ਰੁਪਏ ਲੈ ਲਾਂਗੇ, ਮਾਨ ਤਾਨ ਕਰ ਦਾਂਗੇ ਛੋਟ ਛੁੱਟਿਆ।
ਹੂੰ ਮਾਨਤਾਨ ਓਕੇ ਬਾਈ, ਸਾਢੇ ਤੇਈ ਹਜ਼ਾਰ ਰੁਪਿਆ ਮੁੱਲ, ਮਾਨਤਾਨ ਜਿਹੜਾ ਮੌਕੇ ਤੇ ਕੋਈ ਚੱਕਰ ਨਹੀਂ ਹੋ ਜਾਊਗਾ।
ਬੱਚਾ ਬਹੁਤ ਚੰਗਾ ਹੈਗਾ, ਪਿੱਠ ਪੁੱਠ ਦੇ ਕਿੰਨੀ ਚੌੜੀ ਆ, ਪਲੇਨ ਆ ਬੱਚਾ, ਇਹ ਨਹੀਂ ਗੱਲ ਕੋਈ।
ਹੂੰ ਸਹੀ ਆ, ਸਹੀ ਗੱਲ ਆ ਬਾਈ।
ਜੇ ਕੋਈ ਪਾਲੂਗਾ ਪੈਸੇ ਲੱਗੇ ਬੇਅਰਥ ਨਹੀਂ ਆ।
ਚੀਜ਼ ਦੇ ਹਿਸਾਬ ਨਾਲ ਮੁੱਲ ਆ ਯਾਰ, ਕੁਆਲਿਟੀ ਵਾਲੀਆਂ ਚੀਜ਼ਾਂ ਕੋਈ ਫੇਸ ਦੇ ਨਾਸਾਂ ਨੂਸਾਂ ਗੁਲਾਬੀ ਆ।
ਕੁਆਲਿਟੀ ਵਾਲੀਆਂ ਚੀਜ਼ਾਂ ਨੇ, ਕੋਈ ਐ ਨਹੀਂ ਗੱਲ। ਹਾਂ, ਗੁਲਾਬੀ ਨਾਸ ਤੇ ਮੂੰਹ ਮੱਥਾ ਕਿੰਨਾ ਬਿਊਟੀ ਬੂਟੀ ਸੋਹਣੀ ਹੈ ਲੈ,
ਹੂੰ ਸਹੀ ਗੱਲ ਆ ਬਾਈ। ਬਹੁਤ ਚੰਗਾ ਬੱਚਾ ਯਾਰ ਹਨਾ।
ਪੂਰਾ ਪੂਰਾ ਟੌਪ
ਹੂੰ ਬਹੁਤ ਘੱਟ ਬੱਚੇ ਨਿਕਲਦੇ ਆ ਇਹ ਜਿਹੇ ਕਿ ਨਹੀਂ?
ਨਿਕਲਦੇ। ਹਾਂ, ਸਾਫ ਸੁਥਰੇ ਨਹੀਂ ਨਿਕਲਦੇ ਨਾ ਉਹ ਤਾਂ।
ਸਹੀ ਗੱਲ ਆ ਬਾਈ। ਅੱਗੇ ਆ ਗਈ ਵੀਰੇ ਤਿੰਨ ਨੰਬਰ, ਇਹ ਵੀ ਜਰਸੀ ਆ।
ਇਹ ਜਰਸੀ ਆ, ਇਹ ਝੋਲੀ ਇੱਕ ਨੰਬਰ।
ਝੋਲੀ ਕਿਵੇਂ ਆ? ਚਾਰ ਥਣ, ਕੱਲਾ ਕੱਲਾ ਥਣ, ਪ੍ਰਿੰਟ ਪ੍ਰਿੰਟ ਚਮਕ ਚਮਕ ਪੂਰੀ ਆ ਕਿ ਨਹੀਂ ਬਾਈ?
ਲੈ ਦਿਖਾ ਝੋਲੀ,
ਲੈ ਬਾਈ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਲੈ ਇੱਕ ਨੰਬਰ ਝੋਲੀ ਆ।
ਇੱਕ ਨਿਸ਼ਾਨੀ ਵੀ ਨਹੀਂ ਹੋਊਗੀ ਪੂਰਾ।
ਹੂੰ ਖੋਲ ਦੇ ਮੜੀ ਤੋਰ ਦੀ। ਇਹ ਤਕਰੀਬਨ ਸੀਮਨ ਦੇ ਕਾਬਲ ਆ ਹਨਾ।
ਇਹ ਸੀਮਨ ਦਾ ਕਾਬਲ ਹੈ, ਬਾਕੀ ਆਪ ਬਹੁਤ ਟੌਪ ਦੀ ਆ, ਪੰਜਾਹ ਜ਼ੀਰੋ ਬਾਹਰ ਦੀ ਆ
ਹੂੰ ਜਮਾ ਸੀਮਨ ਦੇ ਬਿਲਕੁਲ ਕਾਬਲ। ਹੂੰ ਸਹੀ ਗੱਲ ਆ ਬਾਈ। ਕੁਆਲਿਟੀ ਫੁੱਲ, ਬਰੀਡ ਇੱਕ ਨੰਬਰ, ਫੇਸ ਦੀ ਬਿਊਟੀ, ਪਲੀ ਵੀ ਜਾਨ ਵਾਲੀ, ਚਮਕ ਵਾਲੀ, ਕੱਦ ਵਾਲੀ ਬਾਈ।
ਨਾ ਪੁੱਤ। ਹਾਂਜੀ,
ਜਮਾ ਸੀਮਨ ਦੇ ਕਾਬਲ ਆ, ਜਾਨ ਸਰ ਕਰਮ ਵਾਲੀ ਨੇ ਸੀਮਨ ਲੈਣਾਗਾ।
ਲੈਣਾ
ਬਹੁਤ ਮੰਗ ਆ ਇਹ ਬੱਚਿਆਂ ਦੀ ਕਿ ਨਹੀਂ ਬਾਈ?
ਹਾਂ ਟੋਆ ਟਾ, ਬਾਕੀ ਕੋਈ ਹਿਮਾਚਲੀ ਨਹੀਂ, ਆਪਣੇ ਆਪ ਦੇ
ਹੂੰ ਪੁੜਾ ਪੜਾ ਬਹੁਤ ਚੰਗਾ। ਸਹੀ ਗੱਲ ਆ।
ਇਲਾਕਿਆਂ ਦੀ ਚੰਗੇ ਫਾਰਮਾਂ ਦੀ ਬੱਚੀ ਆ।
ਲੈ ਬਾਈ, ਫੇਸ ਦੀ ਬਿਊਟੀ ਦੇਖੋ ਕਮਾਲ ਦੀ,
ਆ ਜਾ ਪੁੱਤ ਨਾ ਪੁੱਤ ਨਾ,
ਚਮਕ ਚਮਕ ਬਹੁਤ ਆ ਬੱਚੇ ਤੇ ਹਨਾ ਬਾਈ।
ਵਾਲੀ ਚੌਂਕ ਹੈ,
ਹੂੰ ਕਿਆ ਬਾਤ ਬਈ। ਤਿੰਨੇ ਕੋਈ ਇਕੱਠੀਆਂ ਖਰੀਦੂ, ਵਧੀਆ ਮਾਨਤਾਨ ਹੋ ਜਾਊਗਾ।
ਪੂਰਾ ਵਧੀਆ ਮਾਨਤਾਨ ਕਰ ਦਾਂਗੇ। ਬਾਕੀ ਅਗਲੇ ਦਾ ਖਰਚਾ ਖੁਰਚਾ ਬਹੁਤ ਘੱਟ ਜਾਣਾ।
ਸਹੀ ਗੱਲ ਆ।
ਬਾਕੀ ਆ ਬੱਚੀ ਦੇ ਦੇਖ ਸਾਈਨਿੰਗ ਦੇਖੀ ਨਹੀਂ ਆ, ਰੰਗ ਐਨ ਸਾਫ ਪਿਆ, ਕੰਨਾਂ ਤੇ ਕਲਾਹੋਂ ਤੇ ਮੂੰਹ ਮਾਂ ਤੇ ਅੱਖਾਂ ਤੇ ਕਲਾਹੋਂ ਦੇਖ ਬੱਚੀ ਦੇ।
ਹੂੰ ਸਹੀ ਗੱਲ ਆ ਬਾਈ, ਸਹੀ ਆ।
ਹਾਂ, ਟੌਪਰ ਬੱਚਾ ਲਿਖਣਾ।
ਇਹਦਾ ਮੁੱਲ ਜਾਇਜ਼, ਇਹਦਾ ਜਾਇਜ਼
ਇਹਦਾ ਮੁੱਲ ਬਸ ਸਤਾਈ ਹਜ਼ਾਰ ਆ, ਪੱਚੀ ਹਜ਼ਾਰ ਦੀ ਦੇ ਦਾ ਨਾ ਕੋਈ ਪੈਂਤੀ ਨਾ ਚਾਲੀ।
ਸਤਾਈ ਹਜ਼ਾਰ। ਹੂੰ ਸਤਾਈ ਹਜ਼ਾਰ ਰੁਪਇਆ ਮੁੱਲ, ਪੱਚੀ ਹਜ਼ਾਰ ਦੀ ਬਾਈ ਕਹਿੰਦਾ ਬੱਚੀ ਦੇ ਦਿਆਂਗੇ ਬਾਈ।
ਹਾਂ ਪੁੱਤ, ਦੁੱਧ ਦੰਦ ਖੀਰਾ ਬੱਚਾ ਹੋਊ ਆਪਣਾ ਜਮਾ,
ਜਮਾ ਜਾਇਜ਼ ਮੁੱਲ ਆ, ਖਿੱਚ ਕੇ ਮੁੱਲ ਰੱਖਿਆ, ਬਾਹਲਾ ਮੁੱਲ ਨਹੀਂ ਰੱਖਿਆ। ਪਲੀ ਵੀ ਪ੍ਰਿੰਟ ਵਾਲੀ, ਜਾਨ ਵਾਲੀ, ਫੇਸ ਦੀ ਬਿਊਟੀ ਬੋਡੀ ਬਾਦੀ ਪੂਰੀ ਚੰਗੀ ਆ ਬਾਈ। ਕੁਆਲਿਟੀ ਫੁੱਲ ਆ ਕਿ ਨਹੀਂ ਬਾਈ?
ਇੱਕ ਨੰਬਰ ਦੀ ਇੱਕ ਨੰਬਰ।
ਕੁਆਲਿਟੀ ਕਰਨੀ ਕੋਈ ਘਾਟ ਨਹੀਂਗਾ, ਇੱਕ ਨੰਬਰ ਬੱਚਾ ਹੈਗਾ, ਮੁੱਲ ਵੀ ਜਾਇਜ਼ ਰੱਖਿਆ ਬਾਈ ਨੇ। ਆ
ਐਦੂ ਤਾਂ ਘੱਟ ਕੋਈ ਘਰ ਵਾਲਾ ਵੀ ਨਹੀਂ ਕਰਦਾ ਜੇ ਲੈਣ।
ਆ ਦੇਖ ਬਾਈ ਪੁੜਾ ਪੜਾ ਦੇਖੀ ਕਿੰਨੀ ਚੌੜੀ ਆ ਬੱਚੇ ਦੀ।
ਹਾਂ, ਪਿੱਠ ਪੁੱਠ ਦੇਖ ਬੱਚੇ ਦੀ, ਬਾਕੀ ਦੇਖ ਸਾਰੀ ਗੁਲਾਬੀ ਢਾਂਚੇ ਦੇ ਵਿੱਚ ਬੱਚਾ, ਹੜਨੀ ਫੁੜਨੀ ਬਹੁਤ ਸਾਫ।
ਸਹੀ ਗੱਲ ਆ ਬਾਈ। ਹੂੰ ਬੱਚਾ ਵੀ ਚੰਗਾ, ਮੁੱਲ ਇਹਦਾ ਵੀ ਜਾਇਜ਼ ਆ, ਮਾਨਤਾਨ ਹੋ ਜਾਊਗਾ।
ਇਹਦਾ ਮੁੱਲ ਤਾਂ ਐ ਮੰਨ ਲਾ ਵੀ ਤੂੰ ਭੋਰਾ ਬੱਚੇ ਵਾਲਾ।
ਸਹੀ ਗੱਲ ਆ ਬਾਈ, ਧੰਨਵਾਦ।